ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਨੇਤਾਵਾਂ ਨੇ ਆਪਣੇ ਵਰਕਰਾਂ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ, ਜਿਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਤਰਨਤਾਰਨ ਦੇ ਲੋਕਾਂ ਅਤੇ ਵਰਕਰਾਂ ਨਾਲ ਹੰਗਾਮੀ ਮੀਟਿੰਗ ਕੀਤੀ, ਜਿਸ ਵਿੱਚ ਪੰਜਾਬ ਦੀ ਕਾਂਗਰਸ ਸਰਕਾਰ ਦੇ ਲੋਕਾਂ ਨਾਲ ਕੀਤੇ ਝੂਠੇ ਵਾਅਦਿਆਂ ਦਾ ਪਲੰਦਾ ਖੋਲ੍ਹਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਦੀ ਕਾਂਗਰਸ ਦੀ ਸਰਕਾਰ ਨੇ ਝੂਠੇ ਵਾਅਦੇ ਕਰਕੇ ਪੰਜਾਬ ਵਿੱਚ ਸੱਤਾ ਪ੍ਰਾਪਤ ਕੀਤੀ ਹੈ ਤੇ ਅੱਜ ਪੰਜਾਬ ਦੇ ਲੋਕਾਂ ਦਾ ਕਾਂਗਰਸ ਦੀ ਸਰਕਾਰ ਤੋਂ ਮੋਹ ਪੂਰੀ ਤਰ੍ਹਾਂ ਭੰਗ ਹੋ ਚੁੱਕਾ ਹੈ। ਸੁਖਬੀਰ ਬਾਦਲ ਨੇ ਕਿਹਾ, ਕਾਂਗਰਸ ਸਰਕਾਰ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ 13 ਸੀਟਾਂ ਬਹੁਤ ਬੁਰੀ ਤਰ੍ਹਾਂ ਹਾਰਨ ਵਾਲੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਗੁਟਕਾ ਫੜ ਕੇ ਸਹੁੰ ਖਾਧੀ ਸੀ ਕਿ ਉਹ ਪੰਜਾਬ ਵਿੱਚ ਨਸ਼ਾ ਜੜ੍ਹ ਤੋਂ ਖਤਮ ਕਰਨਗੇ, ਮਗਰ ਪੰਜਾਬ ਦੀ ਨੌਜਵਾਨੀ ਬੇਰੁਜ਼ਗਾਰੀ ਨੂੰ ਲੈ ਕੇ ਨਸ਼ਿਆਂ ਦੇ ਦਲਦਲ ਵਿੱਚ ਧੱਸਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਸੈਂਕੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ। ਹੋਰ ਤਾਂ ਹੋਰ ਕਾਂਗਰਸੀ ਆਗੂ ਤੇ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਤੇ ਝੂਠੇ ਕੇਸ ਦਰਜ ਕਰਵਾ ਰਹੇ ਹਨ। ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬੁਰੀ ਤਰ੍ਹਾਂ ਹਾਰ ਦਾ ਮੂੰਹ ਦੇਖਣਾ ਪਵੇਗਾ। ਤਰਨਤਾਰਨ ਤੋਂ ਅਮਨਦੀਪ ਮਚੰਦਾ ਨਾਲ ਨਿਸ਼ਾਨ ਸਹੋਤਾ ਦੀ ਰਿਪੋਰਟ। ਨਾਲੇ।
ਦੇਖੋ, ਅੱਜ ਜਿਹੜੀ ਤਰਨਤਾਰਨ ਅਸੈਂਬਲੀ ਸੈਗਮੈਂਟ ਦੇ ਵਿੱਚ ਇਹ ਵਰਕਰ ਮੀਟਿੰਗ ਆ, ਇਹ ਅੱਜ ਰੈਲੀ ਦਾ ਰੂਪ ਜ਼ਰੂਰ ਇਹਨੇ ਧਾਰਨ ਕਰ ਲਿਆ, ਕਿਉਂਕਿ ਕੋਈ ਵਰਕਰਾਂ 'ਚ ਇੰਨਾ ਜੋਸ਼ ਆ, ਕਿਉਂਕਿ ਪਿਛਲੇ ਤਕਰੀਬਨ 2.5 2.25 ਸਾਲ ਤੋਂ ਜਿਹੜੀ ਕਾਂਗਰਸ ਨੇ ਹੋਂਦ 'ਚ ਆਈ, ਜਿਹੜੇ ਵਾਅਦੇ ਕਰ ਕਰਕੇ, ਲਾਰੇ ਲਾ ਲਾ ਕੇ ਲੋਕਾਂ ਨੂੰ, ਜਿੱਥੇ ਡਿਵੈਲਪਮੈਂਟ ਦੀ ਗੱਲ ਆਉਂਦੀ ਆ ਉੱਥੇ ਇੱਕ ਪੈਸਾ ਨਹੀਂ ਇੱਥੇ ਆਇਆ। ਸੋ ਇਸ ਕਰਕੇ ਅੱਜ ਲੋਕਾਂ ਦੇ ਵਿੱਚ ਉਹ ਪੂਰਾ ਜੋਸ਼ ਆ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਕਾਂਗਰਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਔਰ ਤੁਸੀਂ ਆ ਸੈਲਾਬ ਵੇਖਿਆ ਹੋਣਾ ਜਨਤਾ ਦਾ, ਤੁਸੀਂ ਆਪ ਵੇਖ ਲਓ ਕਿ ਇਹ ਇਹੋ ਸੈਲਾਬ ਆ ਕਿ ਆਉਂਦੇ ਸਮੇਂ ਦੇ ਵਿੱਚ ਕਾਂਗਰਸ ਦਾ ਆਉਂਦੇ 10-15 ਸਾਲ ਟੋਟਲੀ ਸਫਾਇਆ ਹੋ ਜਾਊਗਾ ਇਹ ਤਰਨਤਾਰਨ ਦੇ ਵਿੱਚ। ਔਰ ਮੈਂ ਸਮੁੱਚੇ ਪੰਜਾਬ ਦੀ ਜੇ ਗੱਲ ਕਰਾਂ, ਸਮੁੱਚੇ ਪੰਜਾਬ 'ਚ ਅੱਜ ਵਰਕਰ ਜਿਹੜਾ ਕਾਂਗਰਸ ਦਾ ਨਿਰਾਸ਼ ਹੋਇਆ ਪਿਆ, ਚਾਹੇ ਉਹਨੇ ਚਾਰਾਂ ਵੋਟਾਂ ਪਾਈਆਂ, ਚਾਹੇ ਉਹ ਪਾਰਟੀ ਦੇ ਤੌਰ ਤੇ ਵੋਟਾਂ ਪਾਈਆਂ, ਇੱਕ ਵੀ ਕਿਸੇ ਦਾ ਜਿਹੜਾ ਕੰਮ ਆ ਉਹ ਪੂਰਨ ਰੂਪ 'ਚ ਨਹੀਂ ਹੋ ਸਕਿਆ। ਅੱਜ ਲੋਕ ਇਹ ਮਹਿਸੂਸ ਕਰਦੇ ਆ ਕਿ ਅਸੀਂ ਠੱਗੇ ਗਏ ਆ, ਅਸੀਂ ਤਬਾਹ ਹੋ ਗਏ ਆ, ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਤਬਾਹ ਹੋ ਗਈ ਆ। ਸੋ ਇਸ ਕਰਕੇ ਅੱਜ ਲੋਕ ਕਾਂਗਰਸ ਨੂੰ ਲਾਹੁਣ ਲਈ, ਉਹਨੂੰ ਅਲਵਿਦਾ ਕਹਿਣ ਲਈ ਅੱਜ ਇੱਥੇ ਇਕੱਠੇ ਹੋਏ ਆ, ਤਾਂ ਇਹ ਵਰਕਰ ਸਾਹਿਬਾਨ ਇਕੱਠੇ ਹੋ ਕੇ ਮੀਟਿੰਗ ਦੇ ਰੂਪ ਦੇ ਵਿੱਚ ਇੱਥੇ ਆਏ ਨੇ।
ਕਾਂਗਰਸ ਪਾਰਟੀ ਦੇ ਇੱਕ ਸਮਰਥਕ ਕੱਲ ਪਿੰਡ ਦਾਸੂਵਾਲ ਦਾ ਫੜਿਆ ਗਿਆ ਤਸਕਰੀ ਦੇ ਵਿੱਚ, 1 ਕਿਲੋ ਹੈਰੋਇਨ ਪਕੜੀ ਗਈ ਉਹਦੇ 'ਚ।
ਦੇਖੋ, ਇਹਦੇ ਦੇ ਵਿੱਚ ਕੋਈ ਵੀ ਸ਼ੱਕ ਨਹੀਂ, ਜਦੋਂ ਜਦੋਂ ਕਾਂਗਰਸ ਦੀ ਸਰਕਾਰ ਆਈ ਆ, ਇਹਨਾਂ ਲੋਕਾਂ ਨੂੰ, ਮਾੜੇ ਅਨਸਰਾਂ ਨੂੰ ਸਿਰ ਚੁੱਕਣ ਦਾ ਮੌਕਾ ਮਿਲਿਆ, ਇਹਨਾਂ ਨੂੰ ਭੈੜੇ ਚੰਗੇ ਕੰਮ ਕਰਨ ਦਾ ਮੌਕਾ ਮਿਲਿਆ। ਔਰ ਤੁਹਾਡੇ ਸਾਹਮਣੇ ਆ ਜਿਹੜੀ ਕੱਲ੍ਹ ਵਾਲੀ ਜਿਹੜੀ ਇਹਨਾਂ ਕੋਲ ਜਿਹੜਾ ਨਸ਼ਾ ਫੜਿਆ ਗਿਆ ਆ, ਉਹ ਇਹ ਛੋਟੀ ਗੱਲ ਨਹੀਂ ਗੀ। ਇਹ ਪਿਛਲੇ 2.5 ਸਾਲਾਂ ਤੋਂ ਹੀ ਇਹ ਕੰਮ ਤੁਰਿਆ ਆਉਂਦਾ ਸੀ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ ਨਾ ਜੀ, ਇਹ ਹਮੇਸ਼ਾ ਜੂਝ ਕੇ ਮੈਦਾਨ ਵਿੱਚ ਆਪਣੀ ਫਤਿਹ ਪਾਉਂਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਰੱਖੀ ਤੇ ਵਰਕਰ ਮੀਟਿੰਗ ਸੀ। ਤੁਸੀਂ ਦੇਖੋ ਵੀ ਹਰ ਬਸ਼ਰ ਜਿਹੜਾ ਉਹ ਮਹਿਸੂਸ ਕਰਦਾ ਕਿ ਅਸੀਂ ਪਾਰਟੀ ਦੇ ਵਰਕਰ ਹੈ, ਅਸੀਂ ਸੇਵਾਦਾਰ ਹੈ ਔਰ ਬੜੇ ਜੋਸ਼ੋ ਖਰੋਸ਼ ਦੇ ਨਾਲ ਇੱਥੇ ਪਹੁੰਚ ਰਹੇ ਹੈ। ਲੋਕਾਂ ਵਿੱਚ ਚਾਅ ਚੜਿਆ ਹੋਇਆ ਕਿ ਸਾਡੇ ਪ੍ਰਧਾਨ ਜੀ ਆ ਰਹੇ ਹੈ, ਅਸੀਂ ਉਹਨਾਂ ਨੂੰ ਅਹਿਸਾਸ ਕਰਾਉਣਾ ਕਿ ਅਸੀਂ ਇੱਥੇ ਜਿੱਤਦੇ ਹਾਂ, ਅਸੀਂ ਆਪਣੀ ਪਾਰਟੀ ਦੀ ਆਉਣ ਵਾਲੀ ਜਿਹੜੀ ਪਾਰਲੀਮੈਂਟ ਹੈ ਉਹ ਜਿੱਤ ਕੇ ਅਸੀਂ ਨਿਕਲਾਂਗੇ। ਇਹ ਬੜਾ ਜੋਸ਼ ਹੈ ਅੱਜ ਵਰਕਰਾਂ 'ਚ, ਕਿਉਂਕਿ ਸਤਾਏ ਹੋਏ ਆ ਕਾਂਗਰਸ ਦੇ। ਕਾਂਗਰਸ ਨੇ ਜੋ ਝੂਠ ਬੋਲੇ ਸੀ, ਕਾਂਗਰਸ ਨੇ ਜੋ ਗਦਾਰੀ ਕੀਤੀ, ਕਾਂਗਰਸ ਨੇ ਜੋ ਗੁੰਮਰਾਹ ਕੀਤਾ ਸੀ ਕਿ ਤੁਹਾਨੂੰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਕਰਜ਼ੇ ਮਾਫ ਕਰ ਦਿਆਂਗੇ, ਬਜ਼ੁਰਗਾਂ ਦੀ ਪੈਨਸ਼ਨ ਵਧਾ ਦਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, ਕੁੜੀਆਂ ਨੂੰ ਅਸੀਂ ਬੜੇ ਬੜੇ ਨਾਲ ਸਬਜ਼ ਬਗਾਜ ਦਿਖਾਤੇ, ਅਸੀਂ ਮੋਟਰਸਾਈਕਲ ਦੇਵਾਂਗੇ, ਸਕੂਟਰੀਆਂ ਦੇਵਾਂਗੇ। ਸੋ ਇਹ ਸਾਰੀਆਂ ਗੱਲਾਂ ਅੱਜ ਜਿਹੜਾ ਗੁੰਮਰਾਹ ਕੁਨ ਪ੍ਰਚਾਰ ਸੀ, ਅੱਜ ਲੋਕਾਂ ਦੇ ਸਾਹਮਣੇ ਆ ਗਿਆ ਕਿ ਸਾਰਾ ਝੂਠ ਬੋਲਿਆ ਸੀ। ਉਹਦੇ ਖਿਲਾਫ ਲੋਕੀ ਅੱਜ ਲਾਮਬੰਦ ਹੋਏ ਹੈ ਕਿ ਅਸੀਂ ਇਸ ਸਰਕਾਰ ਨੂੰ ਪੰਜਾਬ 'ਚੋਂ ਵੀ ਭਜਾਉਣਾ ਤੇ ਉੱਪਰਲੀ ਸਰਕਾਰ ਜਿਹਨੇ ਦੇਸ਼ ਦਾ ਨਾਮ ਦੁਨੀਆ ਤੇ ਚਮਕਾਇਆ, ਜਿਸ ਦ੍ਰਿੜ ਇਰਾਦੇ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਐਨਡੀਏ ਦੀ ਸਰਕਾਰ ਨੇ ਕੰਮ ਕੀਤਾ, ਜੋ ਵਿਕਾਸ ਕੀਤੇ ਹੈ, ਜੋ ਸਾਡੇ ਪੰਜਾਬ 'ਚ ਏਅਰਪੋਰਟ ਬਣਾਏ ਹੈ, ਜੋ ਪੰਜਾਬ ਦੇ ਵਿੱਚ ਚਾਰੇ ਪਾਸੇ 4 ਲੇਨ ਸੜਕਾਂ ਬਣਾਈਆਂ, ਜੋ ਫਲਾਈਓਵਰ ਬ੍ਰਿਜ ਬਣਾਏ, ਜੋ ਸਕੂਲਾਂ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਉਹ ਵੱਡੇ ਵੱਡੇ ਅਸੀਂ ਮਾਰਕੇ ਮਾਰੇ ਹੈ, ਉਹ ਸਾਰੀਆਂ ਗੱਲਾਂ ਅਸੀਂ ਲੋਕਾਂ ਨੂੰ ਦੱਸਾਂਗੇ।
ਅੱਜ ਦੀ ਮੀਟਿੰਗ ਦਾ ਏਜੰਡਾ ਕੀ ਹੈ ਜੀ? ਅੱਜ ਜਿਹੜੀ ਵਰਕਰ ਮੀਟਿੰਗ ਹੋ ਰਹੀ ਹੈ।
ਵਰਕਰ ਮੀਟਿੰਗ ਹੈ ਕਿ ਜੇ ਵਰਕਰਸ ਦੀ ਵੀ ਕੋਈ ਪਰੇਸ਼ਾਨੀ ਹੈ, ਕੋਈ ਤਕਲੀਫ ਹੈ, ਕਈਆਂ ਦੇ ਝੂਠੇ ਪਰਚੇ ਪੈ ਰਹੇ ਹੈ, ਕਿਸੇ ਨਾਲ ਧੱਕੇ ਹੋ ਰਹੇ ਹੈ, ਉਹ ਸਾਰਾ ਕੁਝ ਪ੍ਰਧਾਨ ਜੀ ਸੁਣਨ ਵਾਸਤੇ ਆ ਰਹੇ ਹੈ ਔਰ ਉਹਨਾਂ ਲੋਕਾਂ ਦੀ ਅਸੀਂ ਆਵਾਜ਼ ਸੁਣਾਂਗੇ ਤੇ ਆਵਾਜ਼ ਉਠਾਵਾਂਗੇ, ਉਹਨਾਂ ਨਾਲ ਖਲੋਵਾਂਗੇ ਤੇ ਜੋ ਲੋਕੀ ਅੱਜ ਆਪਣੀ ਆਪਣੀ ਮੁਸੀਬਤਾਂ ਦੱਸਣਗੇ, ਵਰਕਰ ਦੀ ਸੁਣਨ ਵਾਸਤੇ ਆਏ।
ਕਾਂਗਰਸ ਪਾਰਟੀ ਦੇ ਇੱਕ ਕੱਲ ਖਾਸ ਵਰਕਰ ਸਰਪੰਚ ਦਾ ਪਿੰਡ ਦਾ, ਉਹਦੇ ਕੋਲੋਂ 1 ਕਰੋੜ ਦੀ ਹੀਰੋਇਨ ਫੜੀ ਗਈ, 5 ਕਰੋੜ ਦੀ 1 ਕਿਲੋ। ਉਹਦੇ ਬਾਰੇ ਕੀ ਕਹਿਣਾ ਚਾਹੀਦਾ ਵੀ ਗੁਟਕਾ, ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਹੱਥ 'ਚ ਸਹੁੰ ਖਾਧੀ ਸੀ, ਤੇ ਉਹ ਹਾਲੇ ਤੱਕ ਜਿਹੜਾ ਨਸ਼ੇ ਦਾ ਕਾਰੋਬਾਰ ਹਾਲੇ ਤੱਕ ਜਿਹੜਾ ਮਾਝਾ ਖੇਤਰ 'ਚ ਜ਼ਿਆਦਾ ਕਰ ਰਿਹਾ।
ਇਹ ਦੇਖੋ ਜੀ, ਇਹ ਰਿਜ਼ਲਟ ਨਿਕਲਦਾ ਆ ਰਿਹਾ ਕਿ ਗੁਟਕਾ ਸਾਹਿਬ ਫੜ ਕੇ ਉਹਨੇ ਝੂਠ ਬੋਲਿਆ ਸੀ। ਇਹ ਸਜ਼ਾ ਆਪਣੀ ਆਪੇ ਹੀ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਜਿਹੜਾ ਪਾਪ ਅੱਜ ਇਹ ਕਰ ਰਹੇ ਹੈ, ਲੋਕਾਂ ਨੇ ਦੱਸ ਦਿੱਤਾ ਕਿ ਤੁਸੀਂ ਜੇ ਪਾਪ ਕੀਤਾ ਸੀ, ਪਹਿਲਾਂ ਝੂਠ ਬੋਲਿਆ ਸੀ, ਅੱਜ ਤੁਹਾਨੂੰ ਇਹ ਸਜ਼ਾਵਾਂ ਭੁਗਤਣੀਆਂ ਪੈਣਗੀਆਂ। ਅੱਜ ਨਸ਼ੇ ਜਿਹੜੇ ਆ, ਇਹ ਇੱਕ ਲੀਡਰ ਥੋੜ੍ਹੇ ਨਾਲ ਵੇਚਦੇ ਆ, ਸਾਰੇ ਲੀਡਰ ਆਪ ਹੀ ਕਹਿ ਰਹੇ ਆ ਕਿ ਨਸ਼ਾ ਬਹੁਤ ਹੈ। ਗੁਰਜੀਤ ਸਿੰਘ ਰਾਣੇ ਵਰਗੇ ਕਹਿ ਰਹੇ, ਕੁਲਬੀਰ ਸਿੰਘ ਜੀਰੇ ਵਰਗੇ ਐਮਐਲਏ ਕਹਿ ਰਹੇ, ਉਹਦੇ ਆਪ ਕਹਿ ਰਹੇ ਆ ਕਿ ਨਸ਼ੇ ਬਹੁਤ ਵਿਕ ਰਹੇ ਆ, ਨਸ਼ਿਆਂ ਨੂੰ ਕੋਈ ਠੱਲ ਨਹੀਂ ਪੈ ਰਿਹਾ। ਅੱਜ ਸ਼ਮਸ਼ੇਰ ਸਿੰਘ ਦੂਲੋ ਇਹਨਾਂ ਜਿਹੜਾ ਪ੍ਰਧਾਨ ਰਿਹਾ ਕਾਂਗਰਸ ਪਾਰਟੀ ਦਾ ਪੰਜਾਬ ਦਾ, ਉਹਨੇ ਕਿਹਾ ਕਿ ਨਸ਼ੇ ਘਟੇ ਨਹੀਂ, ਨਸ਼ੇ ਵਧੇ ਹੈ। ਸੋ ਇਸ ਕਰਕੇ ਸਬੂਤ ਦੀ ਕੀ ਲੋੜ ਹੈ ਜੀ? ਇਹ ਹੈ ਹੀ ਪਲੇ ਨਸ਼ਿਆਂ 'ਚ, ਜੰਮੇ ਨਸ਼ਿਆਂ 'ਚ ਤੇ ਇਹਨਾਂ ਦਾ ਕਾਰੋਬਾਰ ਹੀ ਨਸ਼ਿਆਂ ਨਾਲ, ਇਸ ਕਰਕੇ ਇਹਨਾਂ ਬਾਰੇ ਕੀ ਕਹਿਣਾ।
ਤੇ ਤੁਹਾਨੂੰ ਲੱਗਦਾ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਸੁਖਬੀਰ ਸਿੰਘ ਬਾਦਲ ਦੀ, ਅੱਜ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਕੈਂਡੀਡੇਟ ਉਹਨਾਂ ਦੇ ਅਨਾਉਂਸਮੈਂਟ ਕਰ ਦੇਣਗੇ ਅੱਜ?
ਦੇਖੋ ਜੀ, ਕੈਂਡੀਡੇਟ ਦਾ ਇਸ਼ਾਰਾ ਤਾਂ ਉਹਨਾਂ ਦੇ ਦਿੱਤੇ ਨੇ, ਪਰ ਕੱਲ੍ਹ ਨੂੰ ਕੋਰ ਕਮੇਟੀ ਦੀ ਮੀਟਿੰਗ ਹੈ, ਉਹਦੇ 'ਚ ਸਾਰੇ ਕੈਂਡੀਡੇਟ ਐਲਾਨ ਕੀਤੇ ਜਾਣਗੇ।
ਤੁਹਾਨੂੰ ਹਰੀ ਝੰਡੀ ਮਿਲ ਚੁੱਕੀ ਜੀ ਲੋਕ ਸਭਾ ਦੇ?
ਬਿਲਕੁਲ ਜੀ, ਬਿਲਕੁਲ। ਹਰੀ ਝੰਡੀ ਕੀ, ਉਹਨਾਂ ਹੁਕਮ ਲਾਤਾ ਕਿ ਜਾ ਕੇ ਕੰਮ ਕਰੋ।
ਬਣੇ ਨੂੰ 2 ਸਾਲ ਪਹਿਲੇ ਜਦੋਂ ਇਲੈਕਸ਼ਨ ਸੀ, ਸ਼੍ਰੋਮਣੀ ਅਕਾਲੀ ਦਲ ਤੇ ਸੀ, ਉਹਨਾਂ ਨੂੰ ਪਤਾ ਸੀ ਕਿ ਇਹ ਤੀਜੀ ਵਾਰ ਫਿਰ ਤੋਂ ਸਰਕਾਰ ਇਹਨਾਂ ਦੀ ਬਣ ਜਾਣੀ ਹੈ। ਸੋ ਉਹਨਾਂ ਨੇ ਝੂਠ ਦਾ ਸਹਾਰਾ ਲੈ ਕੇ ਇੱਕ ਲਗਾਤਾਰ ਝੂਠਾ ਪ੍ਰਚਾਰ ਤੁਹਾਡੀ ਪਾਰਟੀ ਦੇ ਖਿਲਾਫ ਕੀਤਾ, ਐਜਾ ਪ੍ਰਚਾਰ ਕੀਤਾ ਕਿ ਜਿਹੜੇ ਆਪਣੇ ਕੰਮ ਕੀਤੇ ਸੀ ਉਹ ਜਨਤਾ ਦੇ ਮਨਾਂ 'ਚ ਭੁਲਾ ਕੇ ਉਹ ਪ੍ਰਚਾਰ ਜਨਤਾ ਦੇ ਮਨਾਂ 'ਚ ਪਾ ਦਿੱਤਾ। ਕੈਪਟਨ ਨੇ ਤਾਂ
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।